ਕਿ ਮਜ਼ਦੂਰ ਨੂੰ ਮਿਹਨਤਾਨਾ ਮਿਲ ਰਿਹਾ?
ਬਿਲਕੁਲ ਨਹੀਂ ਮਿਲਦਾ ਜੀ। ਮੈਂ ਉਹੀ ਗੱਲ ਕਹਿਣ ਲੱਗਿਆ ਵੀ ਕੰਮ ਤਾਂ ਮਿਲਦਾ ਹੀ ਨਹੀਂ ਹੈ।
ਅੱਜ ਤਾਂ ਜਿਵੇਂ ਆਉਂਦੇ ਘਰੋਂ ਰੋਟੀਆਂ ਖਾ ਕੇ ਮੁੜ ਜਾਂਦੇ, ਆਪਦਾ ਕੰਮ ਕਾਰ ਹੈ ਨਹੀਂ, ਮਹਿੰਗਾਈਆਂ ਜ਼ਿਆਦੇ ਨੇ।
ਹਾਲਾਤ ਤਾਂ ਹੁਣ ਬਹੁਤ ਮਾੜੇ ਆ ਗਏ, ਕੰਮ ਕਾਰ ਤਾਂ ਬਿਲਕੁਲ ਆਏ ਨਹੀਂ, ਘੱਟੋ ਘੱਟ ਦਸ ਦਸ ਦਿਨ ਹੋ ਗਏ ਸਾਨੂੰ ਮੁੜਦਿਆਂ ਨੂੰ।
ਸਰਕਾਰ ਨੂੰ ਸਾਰਾ ਪਤਾ ਹੈ, ਗਰੀਬਾਂ ਬਾਰੇ ਸਾਰਾ ਪਤਾ ਹੈ, ਪਰ ਜਿਹੜੀ ਚੀਜ਼ ਗਰੀਬ ਨੂੰ ਮਿਲਦੀ ਆ ਨਾ, ਉਹ ਮਿਲ ਨਹੀਂ ਰਹੀ। ਉਹ ਤਾਂ ਬੜੇ ਲੋਕ ਹੀ ਖਾ ਜਾਂਦੇ ਨੇ, ਕੁਝ ਅਫਸਰ ਖਾ ਜਾਂਦੇ ਨੇ, ਕੋਈ ਸਰਪੰਚ ਵਗੈਰਾ ਖਾ ਜਾਂਦੇ ਨੇ, ਗਰੀਬ ਤਾਂ ਉਹੀ ਵਿਹਲੇ ਦੇ ਵਿਹਲੇ ਨੇ।
ਗਵਰਨਮੈਂਟ ਕੋਈ ਵੀ ਆਈ ਹੈ, ਉਹਨਾਂ ਨੇ ਉੱਪਰਲਿਆਂ ਦੀ ਗੱਲ ਕਰੀ ਹੈ, ਅੱਜ ਤੱਕ ਮਜ਼ਦੂਰ ਦੀ ਕਿਸੇ ਨੇ ਦੇਖੇ ਨਹੀਂ ਵੀ ਮਜ਼ਦੂਰ ਵੀ ਕਿਤੇ ਹੈ। ਹੈ ਜੀ, ਗਰੀਬੀ ਦੂਰ ਕਰਦੇ ਕਰਦੇ ਗਰੀਬ ਹੀ ਦੂਰ ਹੋ ਗਏ।
ਪਰ ਅੱਜ ਦੀ ਸਰਕਾਰ ਆਈ, ਇਹਨਾਂ ਦਾ ਜਮੇ ਬੇੜਾ ਗਰਕ ਕਰਤਾ। ਇਹ ਪਹਿਲਾਂ ਉਹ ਚੁਟਕਲੇ ਛੱਡੀ ਗਿਆ, ਮੈਂ ਇਹ ਕਰ ਦੂ, ਮੈਂ ਫਲਾਣਾ ਕਰ ਦੂ, ਢਿਮਕਾ ਕਰ ਦੂੰਗਾ, ਉਹ ਚੁਟਕਲੀ ਰਹਿ ਗਏ ਤੇ ਲਵੇ।
ਇਹ ਕਿੱਥੇ ਕਮੀ ਕਿੱਥੇ ਆ ਵੀ ਤੁਹਾਨੂੰ ਕੰਮ ਕਿਉਂ ਨਹੀਂ ਮਿਲ ਰਿਹਾ?
ਕੰਮ ਇਹੀ ਨਹੀਂ ਮਿਲ ਰਿਹਾ ਜੀ, ਮਤਲਬ ਹੁਣ ਮਸ਼ੀਨਰੀ ਜ਼ਿਆਦੇ ਹੋ ਗਈ ਜਾਂ ਮਤਲਬ ਬਾਹਰਲੇ ਦੇਸ਼ ਜ਼ਿਆਦੇ ਪੈ ਗਏ, ਭਈਆ ਭੁਈਆ ਪੈ ਗਿਆ, ਕਈ ਤਰ੍ਹਾਂ ਦੇ ਮਤਲਬ ਲੋਕ ਆ ਗਏ ਉਰੇ, ਉਸ ਕਰਕੇ ਪ੍ਰਵਾਸੀਆਂ ਕਰਕੇ।
ਪ੍ਰਵਾਸੀਆਂ ਕਰਕੇ।
ਸਾਡੇ ਤਾਂ ਮੰਗ ਇਹੀ ਆ ਜੀ ਵੀ ਸਾਨੂੰ ਮਾੜਾ ਮੋਟਾ ਕੰਮ ਮਿਲਣਾ ਚਾਹੀਦਾ। ਹੁਣ ਇੰਨੇ ਦੇ ਬਿੱਲ ਹੀ ਨਾ ਮਿਲਣਾ ਚਾਹੀਦਾ, ਬਾਕੀ ਸਾਨੂੰ ਹੋਰ ਵੀ ਸਰਕਾਰ ਵੱਲੋਂ ਕੋਈ ਸਹੂਲਤ ਮਿਲਣੀ ਚਾਹੀਦੀ ਨਾ। ਵੀ ਮੈਂ ਹੁਣ ਪਿਲਸਣ ਲਾ ਲਾ, ਜੇ ਹੁਣ ਆਇਆ ਵੀ ਪੰਜਾਹ ਸਾਲ ਦੀ ਪਿਲਸਣ ਹੋਵੇ ਤਾਂ ਸਾਨੂੰ ਦੋ ਜਾਂ ਤਿੰਨ ਹਜ਼ਾਰ ਮਿਲ ਜਾ ਕਰੂ, ਮਾੜਾ ਮੋਟਾ ਚੁੱਲ੍ਹੇ ਦਾ ਗੁਜ਼ਾਰਾ ਹੋ ਜੇ।
ਜਿਹੜੇ ਸਾਡੇ ਬੱਚੇ ਨੇ ਮਾੜਾ ਮੋਟਾ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਕੋਈ ਨਾ ਕੋਈ ਰੁਜ਼ਗਾਰ ਮਿਲਣਾ ਚਾਹੀਦਾ ਉਹਨੂੰ। ਜਾਂ ਹੁਣ ਸਾਡਾ ਹੁਣ ਜਿਵੇਂ ਸਮਾਂ ਆ ਰਿਹਾ, ਉਸ ਹਿਸਾਬ ਨਾਲ ਸਾਡਾ ਕੋਈ ਪੈਨਸ਼ਨ ਵਗੈਰਾ ਵੱਧ ਜੇ।
ਇੱਥੇ ਕਮੀ ਸ- ਮਤਲਬ ਤੁਸੀਂ ਕਿਸ ਨੂੰ ਦੋਸ਼ ਦੋਗੇ, ਇਹ ਕੰਮ ਕਿਉਂ ਘਟਦਾ ਗਿਆ ਤੁਹਾਡਾ? ਜਿਵੇਂ ਤੁਸੀਂ
ਕੰਮ ਇਹੀ ਹੈ ਜੀ, ਹੁਣ ਆਪਣੇ ਬਈਏ ਆ ਰਹੇ ਨੇ ਜੀ, ਮੈਂ ਆਪਣਾ ਉਹ ਘਟਦੀ ਜਾ ਰਹੀ ਹੈ ਲੇਬਰ, ਜਿਵੇਂ ਮਜ਼ਦੂਰਾਂ ਕਰਕੇ ਹੁੰਦਾ ਵੀ ਸਾਰਾ ਕੁਝ ਦੇਖਣਾ ਪੈਂਦਾ ਹੈ।
ਇੱਥੇ ਇਕੱਲੇ ਪ੍ਰਵਾਸੀ ਮਜ਼ਦੂਰ ਨੇ ਜਾਂ ਹੋਰ ਵੀ ਅ, ਆਉਂਦੇ ਨੇਗੇ ਕੰਮ?
ਬੱਚਾ ਆ ਤਾਂ ਜਾਂਦੇ ਨਹੀਂ, ਹੋਰ ਵੀ ਕੰਮ ਹੁਣ ਤਾਂ ਕਰਕੇ ਵੀ ਕੰਮ ਹੁਣ ਬਹੁਤ ਘਟੇ ਪਏ ਨੇ।
ਕੀ ਮੰਗ ਕਰਦੇ ਹੋਗੇ ਸਰਕਾਰ ਨੂੰ ਵੀ ਕਿੱਦਾਂ ਦਾ ਤੁਹਾਨੂੰ?
ਅਸੀਂ ਤਾਂ ਇਹ ਕਹਿੰਦੇ ਜੀ ਸਾਡਾ ਕੰਮਕਾਰ ਵਧੀਆ ਚੱਲੀ ਜਾਵੇ, ਜਿਵੇਂ ਆਪਣੇ ਬੱਚੇ ਨੇ, ਬੱਚਿਆਂ ਦੇ ਜਿਵੇਂ ਆਪਣੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਜਾਂ ਹੁਣ ਬੱਚੇ ਪੜ੍ਹੇ ਫਿਰਦੇ ਨੇ।
ਹੁਣ ਇਹ ਜਿਹੜੇ ਹੋਰ ਨੇ ਆਹ ਮੁਲਾਜ਼ਮ ਨੇ, ਇਹਨਾਂ ਦੇ ਕਿੰਨੇ ਕਿੰਨੇ ਤਨਖਾਹ ਨੇ, ਲੱਖ ਲੱਖ ਰੁਪਏ ਤਨਖਾਹ ਏ।
ਤਾਂ ਆਪਾਂ ਲਗਾ ਲਓ ਪੜ੍ਹ ਲਿਖ ਕੇ ਜਾਂ ਹੋਰ ਆਪਾਂ
ਇਹ ਪੜ੍ਹ ਪੜ੍ਹ ਲਿਖ ਕੇ ਤਾਂ ਹੋਵੇ ਡਬਲ ਡਬਲ ਵੀ ਫੇਰ ਵੀ ਧਰਨੇ ਲੈ ਜਾਂਦੇ ਨੇ। ਸਾਡਾ ਤਾਂ ਕੋਈ ਧਰਨਾ ਵੀ ਨਹੀਂ ਲਾ ਰਹੇ, ਸਾਡੇ ਤਾਂ ਫੇਰ ਨਹੀਂ ਸੋਚਦੇ ਕੁਛ।
ਦੋ ਉਮਰ ਨੂੰ ਛੱਡੋ ਇੱਥੇ ਕਿ ਹੁਣ ਮੈਂ ਇਕੱਲਾ ਕਹਾਂ ਵੀ ਮੇਰੀ ਉਮਰ ਜ਼ਿਆਦੇ ਹੈ। ਮੈਂ ਤਾਂ ਇਹ ਗੱਲ ਕਹੂੰਗਾ ਸਾਰਿਆਂ ਨੂੰ ਵੀ ਜਿੰਨੇ ਇੱਥੇ ਬੰਦੇ ਨੇ, ਗੌਰਮੈਂਟ ਉਹਨਾਂ ਦੀ ਲਿਸਟ ਬਣਾਵੇ, ਸਾਰਿਆਂ ਨੂੰ ਪਿਲਸਣ ਤੌਰ ਤੇ ਚਾਹੇ ਕਿਵੇਂ ਵੀ ਲਾ ਲਓ, ਉਹ ਲਾ- ਲਾਗੂ ਕਰਨੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ। ਇੱਕ ਤਬਕਾ ਐਸਾ ਹੁੰਦਾ ਹੈ ਜੋ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਸਿਰਫ ਇਹ ਸੋਚਦਾ ਹੈ ਕਿ ਅੱਜ ਅਸੀਂ ਨੇ ਖਾਣਾ ਕੀ ਹੈ, ਕੀ ਬਣਾਉਣਾ, ਉਹਨਾਂ ਦੇ ਮੀਨੂ ਹੀ ਸਮਝ ਨਹੀਂ ਆਉਂਦਾ ਸਾਰਾ ਦਿਨ। ਇੱਕ ਤਬਕਾ ਐਸਾ ਹੈ ਜੋ ਸਵੇਰ ਤੋਂ ਨਿਕਲਦਾ ਆਪਦੇ ਘਰੋਂ ਇਹ ਕਮਾਉਣ ਲਈ ਕਿ ਅੱਜ ਸ਼ਾਮ ਤੱਕ ਸਾਡੇ ਘਰੇ ਰੋਟੀ ਬਣੇਗੀ ਕਿ ਨਹੀਂ ਬਣੇਗੀ। ਅਲੱਗ-ਅਲੱਗ ਤਬਕੇ ਨੇ। ਅੱਜ ਅਸੀਂ ਕੋਈ ਸਰਕਾਰਾਂ ਦੀਆਂ ਗੱਲਾਂ ਨਹੀਂ ਕਰਾਂਗੇ, ਸਿਰਫ ਅਸੀਂ ਨੇ ਹਾਲਾਤ ਜਾਣਨ ਆਏ ਹਾਂ ਕਿ ਜੋ ਸਾਡੇ ਮਜ਼ਦੂਰ ਭਰਾ ਸਵੇਰੇ ਘਰੋਂ ਨਿਕਲਦੇ ਨੇ ਕੁਝ ਕਮਾਉਣ ਵਾਸਤੇ, ਕਿ ਉਹ ਘਰੇ ਕੁਝ ਲਿਜਾ ਪਾਉਂਦੇ ਨੇ। ਤੇ ਆਓ ਆਪਾਂ ਸਾਡੇ ਨਾਲ ਕੁਝ ਮਜ਼ਦੂਰ ਭਰਾ ਸਾਡੇ ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਕਿ ਉਹਨਾਂ ਦੇ ਘਰ ਦੇ ਹਾਲਾਤ ਤੇ ਉਹਨਾਂ ਦੇ ਖੁਦ ਦੇ ਹਾਲਾਤ ਤੇ ਉਹਨਾਂ ਦੇ ਬੱਚਿਆਂ ਦੇ ਹਾਲਾਤ ਅੱਜ ਕੱਲ੍ਹ ਕਿੱਦਾਂ ਚੱਲ ਰਹੇ, ਕਿਉਂਕਿ ਗਰਮੀਆਂ ਪੈ ਰਹੀਆਂ ਨੇ, ਮੌਨਸੂਨ ਆ ਤੇ ਕਮਾਈ ਦਾ ਕੋਈ ਸਾਧਨ ਨਹੀਂ, ਮਹਿੰਗਾਈ ਬਹੁਤ ਵੱਧ ਚੁੱਕੀ ਆ। ਤੇ ਆਪਾਂ ਗੱਲ ਕਰਦੇ ਸਿੱਧੀ ਉਹਨਾਂ ਭਰਾਵਾਂ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਜੀ।
ਤੇ ਤੁਸੀਂ ਦੱਸੋਗੇ ਵੀ ਜਿਹੜਾ ਹਾਲਾਤ ਚੱਲ ਰਹੇ ਨੇ, ਤੁਸੀਂ ਸਵੇਰੇ ਨਿਕਲਦੇ ਹੋ ਕੰਮ ਵਾਸਤੇ, ਕੀ ਇੰਨੀ ਕੁ ਕਮਾਈ ਘਰੇ ਲੈ ਜਾਂਦੇ ਹੋ ਵੀ ਤੁਹਾਡਾ ਗੁਜ਼ਰ ਬਸਰ ਚੱਲ ਜਾਂਦਾ?
ਜੀ, ਸਾਡਾ ਮਤਲਬ ਇੱਥੇ ਇੰਨਾ ਇੰਨੀ ਦੁਰਦਸ਼ਾ ਹੈ ਕਿ ਮਹੀਨਾ ਮਹੀਨਾ ਵੀ ਲੰਘ ਜਾਂਦਾ ਕੰਮ ਨੂੰ।
ਅੱਛਾ ਜੀ।
ਇੱਥੇ ਬਾਈ ਨੰਬਰ ਵਾਲੀ ਕਮਾਈ ਨਾਲ ਇੱਕ ਆਪਣੇ ਆਪ ਦਾ ਵੀ ਖਰਚਾ ਨਹੀਂ ਚੱਲਦਾ, ਪਰਿਵਾਰ ਦਾ ਕਿੱਥੋਂ ਚਲਾਊ? ਜਿਹਦੇ ਚਾਰ ਚਾਰ ਬੱਚੇ ਨੇ ਉਹ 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 ਕਿੱਥੋਂ ਚਲਾਊ?
ਹੂੰ
ਇੰਨੀ ਭੁੱਖਮਰੀ ਹੋ ਰਹੀ ਹੈ ਕਿ ਕੰਮ ਹੈ ਨਹੀਂ ਇੱਥੇ। ਵੀਹ ਵੀਹ ਦਿਨ ਵਿਚਾਰੇ ਬਹਿ ਕੇ ਮੁੜਦੇ ਨੇ, ਕੰਮ ਕੋਈ ਹੈ ਨਹੀਂ।
ਹੂੰ।
ਇੰਨੀ ਸਾਡੀ ਮਤਲਬ ਪਤਲੀ ਹਾਲਤ ਹੈ, ਬਹੁਤ ਜ਼ਿਆਦਾ ਜਿੰਨੀ ਕਹਿ ਲਓ।
ਜਿਵੇਂ ਤੁਸੀਂ ਆਪਾਂ ਘਰੋਂ ਨਿਕਲਦੇ ਆਂਗੇ ਤਾਂ ਆਪਾਂ ਇਹ ਸੋਚ ਕੇ ਨਿਕਲਦੇ ਵੀ ਅੱਜ ਅਸੀਂ ਬੱਚੇ ਦੀ ਫੀਸ ਭਰ ਦਾਂਗੇ ਜਾਂ ਅੱਜ ਅਸੀਂ ਕੋਈ ਆਹ ਕੰਮ ਨਿਬੇੜ ਦਾਂਗੇ।
ਹਾਂਜੀ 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 ਹਾਂਜੀ,
ਕੀ ਤੁਹਾਡੇ ਜਿਹੜੇ ਤੁਸੀਂ ਅੱਜ ਇੱਥੇ ਕੰਮ ਕਰਨ ਜਾਂਦੇ ਹੋ ਜਾਂ ਕਿਤੇ ਵੀ, ਉਹ ਗੁਜ਼- ਗੁਜ਼ਰ ਬਸ ਬਸਰ ਹੋ ਰਿਹਾ ਤੁਹਾਡਾ?
ਬਿਲਕੁਲ ਨਹੀਂ ਹੋ ਰਿਹਾ ਜੀ। ਹਰ ਕੋਈ ਮਤਲਬ ਘਰੋਂ ਆਉਂਦਾ ਹੈ, ਉਹ ਪ੍ਰਮਾਤਮਾ ਦਾ ਨਾਮ ਲੈਂਦਾ ਵੀ ਸਾਨੂੰ ਰੁਜ਼ਗਾਰ ਮਿਲੇ, ਹਾਂਜੀ, ਅਸੀਂ ਬੱਚਿਆਂ ਦੇ ਮੂੰਹ 'ਚ ਪਾਈਏ ਬਈ, ਜਿਹੜਾ ਕਿ ਕੋਈ ਮਤਲਬ ਕੰਮ ਦੇ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ, ਕੰਮ ਹੈ ਹੀ ਨਹੀਂ, ਬਿਲਕੁਲ ਹੀ ਨਹੀਂ ਹੈ।
ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਦੇ ਹੋ ਇੱਥੋਂ? ਕੀ ਮਤਲਬ ਕੀ ਅ, ਮਜ਼ਦੂਰੀ ਦਾ ਹੁੰਦਾ ਕਿਹੜਾ, ਕਿ ਤੁਸੀਂ ਨਾਲ ਕਿਸ ਦੇ ਜਾ ਕੇ ਕਿੱਦਾਂ ਦਾ ਕੰਮ ਹੁੰਦਾ?
ਅਸੀਂ ਜੀ, ਸਾਡੇ ਬੰਦੇ ਮਿਸਤਰੀ ਨਾਲ ਵੀ ਜਾਂਦੇ ਨੇ ਜਾਂ ਫਿਰ ਐਗਰੀਮੈਂਟ ਕਰ ਲੈਂਦੇ ਨੇ, ਠੇ ਜਿਹਨੂੰ ਠੇਕੇਦਾਰੀ ਕਹਿੰਦੇ ਆਪਾਂ ਸਿਸਟਮ, ਉਹ ਠੇਕੇਦਾਰੀ ਤੌਰ ਤੇ ਕੰਮ ਕਰਦੇ ਨੇ।
ਅੱਛਾ ਜੀ। ਹਾਂਜੀ ਹਾਂਜੀ। ਹੂੰ।
ਪਰ ਕਰਦੇ ਤਾਂ ਹੈਗੇ, ਸਾਡਾ ਤਾਂ ਰੁਜ਼ਗਾਰ ਇਹ ਖਤਮ ਹੋ ਗਿਆ ਬਿਲਕੁਲ ਹੀ ਪੰਜਾਬੀਆਂ ਦਾ।
ਠੀਕ ਹੈ। ਤੇ ਤੁਹਾਨੂੰ ਇਹ ਆਪਾਂ ਅੱਜ ਡਿਵਾਈਡੇਸ਼ਨ ਨਹੀਂ ਕਰਨਾ ਹੈ ਵੀ ਜਾਂ ਯੂਪੀ ਬਿਹਾਰੀ ਜਾਂ ਉਹ ਹੋਰ ਕਿਸੇ ਦੇ ਨਾਲ ਨਾਮ ਆਪਾਂ ਨਹੀਂ, ਆਪਾਂ ਮਜ਼ਦੂਰ ਦੀ ਗੱਲ ਕਰ ਰਹੇ ਹਾਂ ਕਿ ਮਜ਼ਦੂਰ ਨੂੰ ਮਿਹਨਤਾਨਾ ਮਿਲ ਰਿਹਾ?
ਹਾਂਜੀ, ਬਿਲਕੁਲ ਨਹੀਂ ਮਿਲਦਾ ਜੀ। ਮੈਂ ਉਹੀ ਗੱਲ ਕਹਿਣ ਲੱਗਿਆ ਵੀ ਕੰਮ ਤਾਂ ਮਿਲਦਾ ਹੀ ਨਹੀਂ ਹੈ।
ਹੂੰ
ਇੱਥੋਂ ਤੁਹਾਨੂੰ ਦੱਸਿਆ ਵੀ ਵੀਹ ਵੀਹ ਦਿਨ ਖਾਲੀ ਮੁੜਦੇ ਨੇ, ਪਰਤਦੇ ਨੇ ਆਪਦੇ ਘਰਾਂ ਨੂੰ, ਜਦ ਕਿ ਵਿਚਾਰਿਆਂ ਦੇ ਚਾਰ ਚਾਰ ਪੰਜ ਬੱਚੇ ਨੇ, ਬੱਚੇ ਪਾਲਣੇ ਨੇ, ਬੰਦੇ ਦਾ ਆਪ ਦਾ ਹੀ ਨਹੀਂ ਗੁਜ਼ਾਰਾ ਹੋ ਰਿਹਾ, ਉਹ ਬੱਚਿਆਂ ਦਾ ਕਿੱਥੋਂ ਕਰੂਗਾ?
ਹੂੰ ਹੂੰ ਹੂੰ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਤਾਂ ਆਪਾਂ ਨੇ ਗੁਰਦੇਵ ਸਿੰਘ ਜੀ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਵੀ ਸਾਡਾ ਜੋ ਘਰ ਦੇ ਹਾਲਾਤ ਨੇ ਬਹੁਤ ਹੀ ਮੰਦਹਾਲੀ ਦੇ ਵਿੱਚ ਚੱਲ ਰਹੇ ਨੇ। ਤੇ ਆਪਣੇ ਨਾਲ ਕੁਝ ਹੋਰ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਜਿਵੇਂ ਤੁਸੀਂ ਇੱਥੇ ਸਵੇਰੇ ਨਿਕਲਦੇ ਹੋ ਘਰੇ, ਇੱਥੇ ਆ ਕੇ ਚੌਂਕ 'ਚ ਬੈਠਦੇ ਹੋ ਹਨਾ, ਕਿੱਦਾਂ ਦਾ ਹਾਲਾਤ ਨੇ ਘਰ ਦੇ ਤੇ ਤੁਸੀਂ ਕਿੱਦਾਂ ਆਪਦੇ ਘਰ ਜੋ ਪਰਿਵਾਰ ਆ ਉਹਦੀ ਗੁਜ਼ਰ ਬਸਰ ਕਰ ਰਹੇ ਹੋ?
ਬਹੁਤ ਮਾੜੇ ਹਾਲਾਤ ਨੇ ਜੀ ਘਰ ਦੇ। ਘਰੇ ਜ- ਉਰੇ ਦਿਹਾੜੀ ਕਰਨ ਆਉਣੇ ਆ, ਦਿਹਾੜੀ ਮਿਲਦੀ ਨਹੀਂ ਹੈਗੀ। ਘਰ ਦੇ ਵੀ ਲੜਦੇ ਬੋਲਦੇ ਨੇ ਵੀ ਤੁਸੀਂ ਦਿਹਾੜੀ ਕਰਨ ਜਾਂਦੇ ਹੋ, ਤੁਸੀਂ ਪੈਸੇ ਕਿਉਂ ਨਹੀਂ ਲੈ ਕੇ ਆ ਰਹੇ ਹੋ?
ਹਾਂ, ਬਿਲਕੁਲ।
ਹੁਣ ਜਦ ਦਿਹਾੜੀ ਲੱਗੂ ਤਾਂ ਹੀ ਘਰੇ ਲੈ ਕੇ ਜਾਵਾਂ ਕੁਛ, ਮਤਲਬ ਕੰਮ ਨਹੀਂ ਮਿਲਦਾ ਹੈਗਾ।
ਹੂੰ।
ਹਾਂ, ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨਾਂ ਬਾਅਦ ਕੰਮ ਕੋਈ ਬੰਦਾ ਜਾਂਦਾ ਹੈ, ਤਾਂ ਉਹੀ ਬਸ ਦਿਹਾੜੀ ਕਰਦੇ ਆ, ਉਹੀ ਖਾਂਦੇ ਆ ਬਸ।
ਹੂੰ।
ਕੋਈ
ਤੇ ਅ, ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਜੀ ਚਾਰ ਗੁੱਡੀਆਂ ਨੇ।
ਅੱਛਾ ਜੀ।
ਹਾਂ, ਇੱਕ ਦੋ ਬੇਟੇ, ਦੋ ਬੇਟੇ।
ਤੇ ਹੁਣ ਗੁਜ਼ਰ ਬਸਰ ਹੋ ਰਿਹਾ ਇੱਥੇ ਦੀ ਦਿਹਾੜੀ ਨਾਲ?
ਬਸ ਗੁਜ਼ਰ ਬਸਰ ਕੁਛ ਨਹੀਂ ਹੋ ਰਿਹਾ ਜੀ ਨਾ। ਉਹ ਤਾਂ ਮਤਲਬ ਬੱਚੇ ਵੀ ਕਮਾਉਂਦੇ ਨੇ, ਮਾੜਾ ਮੋਟਾ ਕੋਈ ਜੀਰੀ ਲਾਉਂਦਾ, ਕੋਈ ਕੁਛ ਕਰਦਾ ਹੈ, ਤਾਂ ਕਰਕੇ ਗੁਜ਼ਾਰਾ ਹੋਈ ਜਾਂਦਾ, ਨਹੀਂ ਕੋਈ ਗੁਜ਼ਾਰਾ ਨਹੀਂਗਾ। ਜੇ ਇੱਥੇ ਦੀ ਆਪਾਂ ਸੋਚੀਏ ਕੋਈ ਗੁਜ਼ਾਰਾ ਨਹੀਂਗਾ ਆਹ ਚੌਂਕ ਤੇ।
ਤੇ ਕਿੱਥੇ ਕਿੱਥੇ ਕਮੀ ਕਿੱਥੇ ਆ ਵੀ ਤੁਹਾਨੂੰ ਕੰਮ ਕਿਉਂ ਨਹੀਂ ਮਿਲ ਰਿਹਾ?
ਕੰਮ ਇਹੀ ਨਹੀਂ ਮਿਲ ਰਿਹਾ ਜੀ, ਮਤਲਬ ਹੁਣ ਮਸ਼ੀਨਰੀ ਜ਼ਿਆਦੇ ਹੋ ਗਈ ਪ੍ਰਵਾਸੀਆਂ ਕਰਕੇ।
ਪ੍ਰਵਾਸੀਆਂ ਕਰਕੇ ਤੁਸੀਂ ਮੰਨਦੇ ਹੋ ਵੀ ਸਾਡੇ ਜਿਹੜਾ ਮਿਹਨਤਾਨਾ ਉਹ ਵੀ ਨਹੀਂ ਮਿਲ ਰਿਹਾ ਤੇ ਮਿਹਨਤ ਵੀ ਨਹੀਂ ਮਿਲ ਰਹੀ।
ਮਿਹਨਤ ਵੀ ਨਹੀਂ ਮਿਲ ਰਹੀ, ਗੱਲ ਇਹੀ ਹੈ। ਜੇ ਮਿਹਨਤ ਮਿਲਦੀ ਹੋਵੇ ਫਿਰ ਤਾਂ ਕੋਈ ਦੁੱਖ ਹੀ ਨਹੀਂਗਾ।
ਕੀ ਉਹ ਘੱਟ ਖਰਚੇ ਦੇ ਵਿੱਚ ਕਰ ਜਾਂਦੇ ਨੇ ਕੰਮ ਜਾਂ ਕੀ?
ਘੱਟ, ਹਾਂ, ਘੱਟ ਖਰਚੇ ਵਿੱਚ ਕਰ ਜਾਂਦੇ ਨੇ ਉਹ। ਅਸੀਂ ਬੈਠੇ ਦੇਖੀ ਜਾਂਦੇ ਹਾਂ। ਜੇ ਹੁਣ ਅਸੀਂ ਮਤਲਬ ਸੱਤ ਸੌ ਜਾਂ ਛੇ ਸੌ ਰੁਪਏ ਦਿਹਾੜੀ ਚੱਲ ਰਹੀ ਹੈ, ਉਹ ਪੰਜ ਸੌ ਦੀ ਭੱਜ ਜਾਂਦੇ ਨੇ, ਫਿਰ ਸਾਨੂੰ ਕਿਹੜਾ ਲੈ ਕੇ ਜਾਂਦਾ ਹੈ?
ਹੂੰ।
ਅਸੀਂ ਵਿਹਲੇ ਬੈਠੇ ਦੇਖੀ ਜਾਂਦੇ ਹਾਂ। ਇਹ ਤਾਂ ਕੋਈ ਮਾੜਾ ਮੋਟਾ ਕੋਈ ਮ- ਠੇਕੇ ਠੁਕੇ ਵਾਲਾ ਜਾਂਦਾ, ਘੰਟੇ ਦੋ ਘੰਟੇ ਵਾਲਾ, ਉਹ ਕਰ ਲੈਂਦੇ ਆ, ਨਹੀਂ ਵਿਹਲੇ ਜਾਂਦੇ ਆ। ਸਾਰੇ ਸਾਰੇ ਦੇ ਸਾਰੇ ਜਿੰਨੇ ਵੀ ਹੈਗੇ ਆ।
ਠੀਕ। ਨਾਮ ਕੀ ਦੱਸਿਆ ਤੁਹਾਨੂੰ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ, ਧੰਨਵਾਦ ਤੁਹਾਡਾ ਗੱਲ ਕਰਨ ਲਈ। ਅਸੀਂ ਕਿਸੇ ਉਹ ਆਪਣੇ ਨਾਲ ਹੋਰ ਵੀ ਇੱਥੇ ਜੁੜੇ ਹੋਏ ਨੇ ਬੰਦੇ ਤੇ ਆਪਾਂ ਉਹਨਾਂ ਨਾਲ ਵੀ ਕ- ਕੋਸ਼ਿਸ਼ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਜੋ ਘਰ ਦੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਕਿਵੇਂ ਚੱਲ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ?
ਦਰਸ਼ਨ ਸਿੰਘ ਹੈ ਜੀ।
ਹੈਂ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਹੁਣ ਜਿਵੇਂ ਤੁਸੀਂ ਆਪਾਂ ਸਾਰੇ ਮਤਲਬ ਲਾ ਲਓ ਮਜ਼ਦੂਰ ਭਰਾਂਗੇ ਆਪਾਂ ਨਾ, ਤੇ ਆਪਾਂ ਬਥੇਰੀਆਂ ਆਪਣੇ ਜ਼ਿੰਮੇਵਾਰੀਆਂ ਨੇ ਘਰ ਦੀਆਂ, ਫੀਸਾਂ ਦੀਆਂ ਹੋ ਗਿਆ, ਘਰ ਦਾ ਰਾਸ਼ਨ ਹੋ ਗਿਆ, ਦੁੱਧ ਪਾਣੀ, ਮਤਲਬ ਪਰ ਰੋਜ਼ਾਨਾ ਜਿਉਂਦੇ ਰੋਜ਼ਾਨਾ ਮਰਦੇ ਆਂਗੇ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ।
ਸਵੇਰੋਂ ਨਿਕਲਦੇ ਹਾਂ ਕੰਮ ਕਰਨ ਲਈ ਤਾਂ ਰੋਜ਼ਾਨਾ ਦੀ ਆਪਾਂ ਜੇ ਇੱਥੋਂ ਕੁਝ ਲੈ ਕੇ ਜਾਵਾਂਗੇ ਤਾਂ ਕਰੇ ਕੁਝ ਪੱਕਦਾ ਗਾ ਹਨਾ। ਠੀਕ ਆ?
ਇਹ ਤਾਂ ਹੈ ਜੀ, ਮਹਿੰਗਾਈ ਜ਼ਿਆਦਾ ਹੁਣ ਤੁਹਾਨੂੰ ਪਤਾ ਹੀ ਹੈ।
ਠੀਕ, ਹਾਂ। ਤੇ ਤੁਹਾਡਾ ਕਿੱਦਾਂ ਹੁਣ ਇੱਥੇ ਜਿਵੇਂ ਤੁਸੀਂ ਆ ਕੇ ਬੈਠ ਜਾਂਦੇ ਹੋ ਇਸ ਚੌਂਕ ਦੇ ਵਿੱਚ, ਤੁਹਾਡਾ ਕਿੱਦਾਂ ਚੱਲ ਰਿਹਾ?
ਸਾਡਾ ਵੀ ਬਸ ਮਾੜੇ ਮੋਟੇ ਬੱਚੇ ਬੁੱਚੇ ਕਰੀ ਜਾਂਦੇ ਨੇ, ਬਾਕੀ ਸਾਡਾ ਤਾਂ ਚੱਲਣੀ ਕੀ ਆ।
ਹੂੰ।
ਅੱਜ ਤਾਂ ਜਿਵੇਂ ਆਉਂਦੇ ਹਾਂ ਘਰੋਂ ਰੋਟੀਆਂ ਖਾ ਕੇ ਮੁੜ ਜਾਂਦੇ ਹਾਂ, ਆਪਦਾ ਕੰਮ ਕਾਰ ਹੈ ਨਹੀਂ, ਮਹਿੰਗਾਈਆਂ ਜ਼ਿਆਦੇ ਨੇ, ਤੁਹਾਨੂੰ ਪਤਾ ਹੀ ਹੈ ਵੀ ਇਹਦੇ ਨਾਲ ਬਸ ਚੱਲਦਾ ਨਹੀਂ ਸਰਕਲ।
ਹੂੰ। ਕਿੱਥੇ ਕਿੱਥੇ ਕਿਵੇਂ ਸ- ਮਤਲਬ ਤੁਸੀਂ ਕਿਸ ਨੂੰ ਦੋਸ਼ ਦੋਗੇ, ਇਹ ਕੰਮ ਕਿਉਂ ਘਟਦਾ ਗਿਆ ਤੁਹਾਡਾ ਜਿਵੇਂ ਤੁਸੀਂ?
ਕੰਮ ਇਹੀ ਹੈ ਜੀ, ਹੁਣ ਆਪਣੇ ਬਈਏ ਆ ਰਹੇ ਨੇ ਜੀ, ਮੈਂ ਆਪਣਾ ਉਹ ਘਟਦੀ ਜਾ ਰਹੀ ਹੈ ਲੇਬਰ, ਜਿਵੇਂ ਮਜ਼ਦੂਰਾਂ ਕਰਕੇ ਹੋਣਾ ਵੀ ਸਾਰਾ ਕੁਝ ਦੇਖਣਾ ਪੈਂਦਾ ਹੈ।
ਇੱਥੇ ਇਕੱਲੇ ਪ੍ਰਵਾਸੀ ਮਜ਼ਦੂਰ ਨੇ ਜਾਂ ਹੋਰ ਵੀ ਅ, ਆਉਂਦੇ ਨੇਗੇ ਕੰਮ?
ਬੱਚਾ ਆ ਤਾਂ ਜਾਂਦੇ ਨਹੀਂ, ਹੋਰ ਵੀ ਕੰਮ ਹੁਣ ਤਾਂ ਕਰਕੇ ਵੀ ਕੰਮ ਹੁਣ ਬਹੁਤ ਘਟੇ ਪਏ ਨੇ।
ਹੂੰ
ਹੁਣ ਇੱਥੇ ਸਾਡੀ ਮਹੀਨਾ ਮਹੀਨਾ ਦਿਹਾੜੀ ਨਹੀਂ ਲੱਗਦੀ, ਆਉਂਦੇ ਆ ਮੁੜ ਜਾਂਦੇ ਆਉਂਦੇ ਆ ਮੁੜ ਜਾਂਦੇ ਆ। ਸਾਡੇ ਪਿੰਡ ਦੂਰ ਨੇ, ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਤੋਂ।
ਉਹ ਫਿਰ ਜਿਹੜੇ ਵੀਹ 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 ਪੱਚੀ ਕਿਲੋਮੀਟਰ ਜਿਹੜਾ ਤੁਸੀਂ ਸਾਈਕਲਾਂ ਤੇ ਆਉਂਦੇ ਹੋ?
ਰੋਜ਼ ਚੱਲ ਕੇ ਆਉਂਦੇ ਆ। ਚਾਹੇ ਸਾਈਕਲਾਂ ਤੇ ਆ ਜਾਓ, ਚਾਹੇ ਮੋਟਰਸਾਈਕਲ ਤੇ ਆ ਜਾਓ, ਚਾਹੇ ਬੱਸ ਨੂੰ ਆ ਜਾਓ, ਰੋਜ਼ ਦਾ ਖਰਚਾ ਤਾਂ ਹੈਗਾ ਹੀ ਆ।
ਹੂੰ ਹੂੰ
ਉਰੇ ਵੀ ਆਪਾਂ ਚਾਹ ਪਾਣੀ ਬਿਨਾਂ, ਰੋਟੀ ਤੋਂ ਬਿਨਾਂ ਹੀ ਰਹਿ ਸਕਦੇ ਜਾਂ ਬੰਦੇ ਆਪਾਂ ਰੋਜ਼ ਆਉਂਦੇ ਆ ਉਰੇ।
ਹੂੰ ਜੀ, ਫਿਰ ਘਰੇ ਕੁਛ ਲੈ ਜਾਂਦੇ ਹੋ ਇੱਥੋਂ?
ਤਾਂ ਕਰਕੇ ਖਰਚ ਕਦੇ ਲੱਗ ਜਾਂਦੀ, ਕਦੇ ਨਹੀਂ ਲੱਗ ਜਾਂਦੀ। ਟੁੱਟਵਾਂ ਕੰਮ ਆ ਬਸ, ਲੱਗਦੀ ਲੁੱਗਦੇ ਤੁਹਾਨੂੰ ਪਤਾ ਹੀ ਰੱਬ ਦਾ ਹੀ ਨਾਮ ਆ, ਉਹਦਾ ਕੋਈ ਉਹ ਨਹੀਂ ਹੈਗਾ।
ਹੂੰ ਹੂੰ ਤੁਸੀਂ ਕੀ ਮੰਗ ਕਰਦੇ ਹੋਗੇ ਸਰਕਾਰ ਨੂੰ ਵੀ ਕਿੱਦਾਂ ਦਾ ਤੁਹਾਨੂੰ?
ਅਸੀਂ ਤਾਂ ਇਹ ਕਹਿੰਦੇ ਜੀ ਸਾਡਾ ਕੰਮਕਾਰ ਵਧੀਆ ਚੱਲੀ ਜਾਵੇ, ਜਿਵੇਂ ਆਪਣੇ ਬੱਚੇ ਨੇ, ਬੱਚਿਆਂ ਦੇ ਜਿਵੇਂ ਆਪਣੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਜਾਂ ਹੁਣ ਬੱਚੇ ਪੜ੍ਹੇ ਫਿਰਦੇ ਨੇ, ਆਪਣਾ ਜਿਹੜਾ ਐ ਵੀ ਹੁਣ ਆਪਾਂ ਪੈਸੇ ਲਾਈ ਬੈਠੇ ਆ ਪੜ੍ਹਾਈਆਂ ਤੇ, ਫੀਸਾਂ ਤੇ, ਉਹਨਾਂ ਦੇ ਆਪਣੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਹੂੰ ਹੂੰ ਹੂੰ
ਤਾਂ ਕਰਕੇ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਕੰਮ ਵੀ ਮਿਲਣਾ ਚਾਹੀਦਾ, ਸਾਡੇ ਬੱਚੇ ਨੇ ਜਿਹੜੇ ਗਾਹਾਂ ਉਹਨਾਂ ਨੂੰ ਨੌਕਰੀਆਂ ਵੀ ਮਿਲਣੀਆਂ ਚਾਹੀਦੀਆਂ ਨੇ।
ਹੂੰ ਕਿਹੜੇ ਪਿੰਡ ਤੋਂ ਤੁਸੀਂ?
ਮੇਰਾ ਪਿੰਡ ਸੈਂਸਰਵਾਲ ਹੈ ਜੀ।
ਸੈਂਸਰਵਾਲ, ਇਹ ਤੋਂ ਕਿੰਨੀ ਦੂਰ ਪੈਂਦਾ?
ਭਵਾਨੀ ਆਪਣੇ ਵੀਹ ਪੱਚੀ ਕਿਲੋਮੀਟਰ ਵਾਂਗੂ ਪੈਂਦਾ ਜੀ, ਭਵਾਨੀਗੜ੍ਹ ਰੋਡ ਤੇ।
ਠੀਕ ਹੈ ਜੀ।
ਹਾਂ ਜੀ।
ਤੇ ਆਪਣੇ ਨਾਲ ਹੋਰ ਵੀ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦੇ ਲ- ਜਿਹੜਾ ਘਰ ਦਾ ਗੁਜ਼ਾਰਾ ਜਾਂ ਉਹ ਲੋਕ ਕਿੱਦਾਂ ਇਦਾਂ ਗੁਜ਼ਰ ਬਸਰ। ਤੇ ਸਾਡੇ ਨਾਲ ਬਾਈ ਜੀ ਇੱਕ ਹੋਰ ਨੇਗੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਜਗਤਾਰ ਸਿੰਘ ਹੈ ਜੀ।
ਹਾਂ, ਜਗਤਾਰ ਸਿੰਘ ਜੀ, ਤੁਸੀਂ ਅ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰਸ ਹੋ?
ਅਸੀਂ ਦੋ ਬੇਟੇ ਨੇ ਜੀ, ਦੋ ਅਸੀਂ ਆਪ ਹੈ, ਚਾਰ ਜੀ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਬਿਲਕੁਲ ਤੁਹਾਨੂੰ ਪਤਾ ਹੀ ਹੈ ਜੀ, ਹਾਲਾਤ ਤਾਂ ਹੁਣ ਬਹੁਤ ਮਾੜੇ ਆ ਗਏ।
ਹੂੰ
ਕੰਮ ਕਾਰ ਤਾਂ ਬਿਲਕੁਲ ਆਏ ਨਹੀਂ, ਘੱਟੋ ਘੱਟ ਦਸ ਦਸ ਦਿਨ ਹੋ ਗਏ ਸਾਨੂੰ ਮੁੜਦਿਆਂ ਨੂੰ।
ਹੂੰ ਠੀਕ ਹੈ।
ਠੀਕ ਆ ਨਾ, ਕਦੇ ਘੜੀ ਘੰਟੇ ਦਾ ਕੰਮ ਆ ਗਿਆ, ਠੀਕ ਆ, ਬਾਕੀ ਗੋਡਿਆਂ ਤੋਂ ਵੀ ਨੀ ਕੰਮ ਹੁੰਦਾ, ਗੋਡੇ ਬਿਲਕੁਲ ਜਿਵੇਂ ਪੈ ਗਏ ਨੇ।
ਹਾਂ।
ਬਾਕੀ ਦੂਜੀ ਗੱਲ ਹੈ, ਇਹ ਸਰਕਾਰ ਨੇ ਉਦੋਂ ਵੀ ਬੇੜਾ ਗਰਕ ਕਰਤਾ ਜਿਵੇਂ ਅੱਜ ਦੀ ਮਾਨ ਸਰਕਾਰ ਆਈ ਆ, ਕੁਛ ਇਹਨਾਂ ਨੇ ਪਿਲਸਣ ਆ ਜਿਹੜੀ ਇਹ ਪੰਜ ਸਾਲ ਇਹਨੇ ਹੋਰ ਵਧਾਤੀ, ਪੈਂਹਠ ਸਾਲ ਦੀ ਕਰਤੀ।
ਹੂੰ
ਪਿਲਸਣ ਚਾਹੀਦੀ ਆ ਪੰਜਾਹ ਸਾਲ ਦੇ ਤੱਕ ਦੀ, ਕਿਉਂ ਆਇਆ ਪੈਂਹਠ
ਹੂੰ ਤੁਸੀਂ ਸਰਕਾਰੀ ਕੋਈ ਕੰਮ ਕਰਦੇ ਸੀਗੇ? ਪੈਨਸ਼ਨ ਦੀ ਗੱਲ ਕੀਤੀ ਆ।
ਨਹੀਂ ਜੀ, ਜਿਹੜੀ ਬੁਢੇਪੇ ਦੀ ਪਿਲਸਣ ਆ ਨਾ, ਬੁਢੇਪੇ ਜਿਹੜੇ ਪੰਦਰਾਂ ਸੌ ਰੁਪਏ ਮਿਲਦਾ, ਇਹ ਘੱਟੋ ਘੱਟ ਪੰਜਾਹ ਸਾਲ ਦੀ ਚਾਹੀਦੀ ਆ।
ਅੱਛਾ, ਬੜਾ।
ਹੁਣ ਪੈਂਹਠ ਤੱਕ ਕਿਹਨੇ ਜਾਣਾ? ਇਹਨਾਂ ਨੇ ਸਰਕਾਰ ਦੀ ਸ਼ਾਇਦ ਤਾਂ ਵੀ ਆਪਣਾ ਪੈਸਾ ਆਪਣੇ ਕੋਲੇ ਰਹਿ ਜੂ, ਕੀ ਲੋੜ ਹੈਗਾ ਆ ਕੇ ਉਹ ਕਰਕੇ ਨਾ। ਇੱਧਰ ਬਿਲਕੁਲ ਕੰਮ ਨਹੀਂ ਮਿਲ ਰਿਹਾ।
ਹੂੰ ਤੇ ਹੁਣ ਜਿਵੇਂ ਤੁਸੀਂ, ਤੁਹਾਡਾ ਪਿੰਡ ਕਿਹੜਾ ਪਹਿਲਾਂ ਤਾਂ?
ਕਾਠ ਮੱਠੀ ਹੈ ਜੀ ਪਿੰਡ।
ਕਾਠਮਾਟੀ ਕਾਫੀ ਦੂਰ ਹੈ ਇੱਥੋਂ। ਤੇ ਤੁਸੀਂ ਇੱਥੇ ਫਿਰ ਕਿਵੇਂ ਸਾਈਕਲ ਤੇ ਆਉਂਦੇ ਜਾਂ ਮੋਟਰਸਾਈਕਲ?
ਹਾਂ ਜੀ, ਪੰਦਰਾਂ ਸਾਈਕਲ ਤੇ ਆਉਂਦੇ ਜੀ, ਪੰਦਰਾਂ ਕਿਲੋਮੀਟਰ, ਪੰਦਰਾਂ ਕਿਲੋ ਆ। ਤਾਂ ਸਾਡਾ ਰਾਹ ਵੀ ਖਰਾਬ ਆ ਬਿਲਕੁਲ, ਨਹਿਰ ਦਾ ਰਾਹ ਹੈ, ਕੱਚਾ ਰਾਹ ਹੈ।
ਹੂੰ ਤੇ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਸਾਈਕਲ ਤੇ ਆਉਂਦੇ ਹੋ, ਤੁਹਾਡੇ ਗੋਡਿਆਂ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਆ ਤੇ ਸਰੀਰ 'ਚ ਬਿਮਾਰੀਆਂ ਵੀ ਲੱਗਦੀਆਂ ਰਹਿੰਦੀਆਂ ਨੇਗੀਆਂ।
ਹਾਂ ਜੀ ਹਾਂ, ਹਾਂ ਜੀ ਹਾਂ, ਬਿਮਾਰੀਆਂ ਨੇ। ਹੁਣ ਤਾਂ ਕੋਈ
ਤੁਸੀਂ ਹੁਣ ਕੰਮ ਜਦੋਂ ਕੰਮ ਤੇ ਆਉਂਦੇ ਹੋ, ਕੀ ਕੰਮ ਕਰ ਪਾਉਂਦੇ ਹੋ ਫਿਰ ਇਹ?
ਕੰਮ ਕਰ ਇਹੀ ਹੈ ਜੀ, ਕੋਈ ਹਲਕਾ ਫਲਕਾ ਮਿਲ ਜਾਵੇ ਚੱਲ, ਕੋਈ ਮਾੜਾ ਮੋਟਾ। ਹੁਣ ਬੋਝ ਭਾਰ ਦਾ ਕੰਮ ਹੁੰਦਾ ਨਹੀਂਗਾ, ਨਾ ਕੋਠੇ ਚੜ੍ਹਿਆ ਜਾਂਦਾ। ਬਸ ਆਹੀ ਆ ਵੀ ਮਾੜਾ ਮੋਟਾ ਕੋਈ ਸਫਾਈ ਸਫੂਈ ਵਾਲਾ ਆ ਗਿਆ ਜਾਂ ਕੋਈ ਕਿਸੇ ਮਤਲਬ ਵਿਆਹ ਸ਼ਾਦੀ ਬੇਟਾ ਮੋਟਰ ਪਾ ਜੰਨੇ ਆ, ਮੈਂ ਹਲਕਾ ਫਲਕਾ ਕੰਮ ਕਰ ਲੈਂਦੇ ਆ, ਜਾਣੀ ਉਹ ਗੋਡਿਆਂ ਕਰਕੇ ਕੁਛ ਹੁੰਦਾ ਨਹੀਂਗਾ।
ਤੇ ਬੱਚੇ ਪੜ੍ਹ ਰਹੇ ਨੇਗੇ?
ਬੱਚੇ ਦਾ ਪੜ੍ਹ ਲਈ ਜੀ, ਬੱਚੇ ਦਾ ਉਹਦਾ ਪ੍ਰਾਈਵੇਟ ਮਾੜੀ ਮੋਟੀ ਨੌਕਰੀ ਕਰਦੇ ਨੇ ਕੋਈ ਕੋਈ
ਬੱਚੇ ਪੜ੍ਹ ਰਹੇ, ਠੀਕ ਆ। ਤੇ ਹੁਣ ਜਿਵੇਂ ਤੁਸੀਂ ਇੱਥੇ ਆਣੇ ਹੋਗੇ, ਘਰ ਦਾ ਗੁਜ਼ਰ ਬਸਰ ਠੀਕ ਚੱਲ ਰਿਹਾ?
ਬਸ ਇਹੀ ਚੱਲਦਾ ਜੀ, ਠੀਕ ਹੁਣ ਕਾਹਨੂੰ ਚੱਲਦਾ, ਬਸ ਆਹੀ ਆ ਮਾੜਾ ਮੋਟਾ ਜਿਹੜਾ ਜੀ ਆਹ ਮਾੜੀ ਮੋਟੀ ਕਣਕ ਕੁਣਕ ਮਿਲ ਜਾਂਦੀ, ਇਹਦੇ ਕਰਕੇ ਮਾੜਾ ਜਿਹਾ ਚੱਲੀ ਜਾਂਦਾ। ਮਾੜੀ ਮੋਟੀ ਬਿਜਲੀ ਬੁਜਲੀ ਮਾਫ ਆ, ਨਹੀਂ ਹੋਰ ਜੇ ਹੁਣ ਇਹ ਲਈ ਵੀ ਲਾਗੂ ਹੋ ਗਈਆਂ ਤਾਂ ਜਮੀ ਠੱਪਾ ਕੰਮ।
ਹੂੰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋਗੇ ਵੀ ਸਾਡਾ ਕਿੱਦਾਂ ਦਾ ਕੰਮ ਹੋਣਾ ਚਾਹੀਦਾ?
ਸਾਡੇ ਤਾਂ ਮੰਗ ਇਹੀ ਆ ਜੀ ਵੀ ਸਾਨੂੰ ਮਾੜਾ ਮੋਟਾ ਕੰਮ ਮਿਲਣਾ ਚਾਹੀਦਾ। ਹੁਣ ਇੰਨੇ ਦੇ ਵਿਹਲੇ ਨਾ ਮਿਲਣਾ ਚਾਹੀਦਾ, ਬਾਕੀ ਸਾਨੂੰ ਹੋਰ ਵੀ ਸਰਕਾਰ ਵੱਲੋਂ ਕੋਈ ਸਹੂਲਤ ਮਿਲਣੀ ਚਾਹੀਦੀ ਨਾ। ਵੀ ਮੈਂ ਹੁਣ ਪਿਲਸਣ ਲਾ ਲਾ ਜੀ, ਹੁਣ ਆਇਆ ਵੀ ਪੰਜਾਹ ਸਾਲ ਦੀ ਪਿਲਸਣ ਹੋਵੇ ਤਾਂ ਸਾਨੂੰ ਦੋ ਹਜ਼ਾਰ ਨੂੰ ਤਿੰਨ ਹਜ਼ਾਰ ਮਿਲ ਜਾ ਕਰੂ, ਮਾੜਾ ਮੋਟਾ ਚੁੱਲ੍ਹੇ ਦਾ ਗੁਜ਼ਾਰਾ ਹੋ ਜੇ। ਇਹਦੇ 'ਚ ਹੁਣ ਇਹਨਾਂ ਨੇ ਪ- ਪਹਿਲਾਂ ਸੱਠ ਦੀ, ਸੱਠ ਤੋਂ ਚੱਕ ਕੇ ਪੰਜ ਹੋਰ ਵਧਾਤੇ ਇਹਨਾਂ ਨੇ। ਸਮਾਂ ਨੇੜੇ ਦਾ ਕੀ ਲਾਉਣੀ ਦੀ, ਸਮਾਂ ਗਾਹ ਚੱਕਤੀ। ਹੁਣ ਇਹ ਜਿਹੜੇ ਹੋਰ ਨੇ ਆਹ ਮੁਲਾਜ਼ਮ ਨੇ, ਇਹਨਾਂ ਦੇ ਕਿੰਨੇ ਕਿੰਨੇ ਤਨਖਾਹਾਂ ਨੇ, ਲੱਖ ਲੱਖ ਰੁਪਏ ਤਨਖਾਹ ਏ।
ਚਲੋ ਉਹ ਤਾਂ ਆਪਾਂ ਲਗਾ ਲਓ ਪੜ੍ਹ ਲਿਖ ਕੇ ਜਾਂ ਹੋਰ ਆਪਾਂ।
ਨਹੀਂ, ਪੜ੍ਹ ਪੜ੍ਹ ਲਿਖ ਕੇ ਤਾਂ ਹੋਵੇ ਡਬਲ ਡਬਲ ਵੀ ਫੇਰ ਵੀ ਧਰਨੇ ਲੈ ਜਾਂਦੇ ਨੇ। ਸਾਡਾ ਤਾਂ ਕੋਈ ਧਰਨਾ ਵੀ ਨਹੀਂ ਲਾ ਰਹੇ, ਸਾਡੇ ਤਾਂ ਫੇਰ ਨਹੀਂ ਸੋਚਦੇ ਕੁਛ। ਇਹਦੇ ਬਾਰੇ ਵੀ ਮਤਲਬ ਇਹ ਆ ਵੀ ਹੁਣ ਜਿਵੇਂ ਮਜ਼ਦੂਰ ਬੰਦਾ ਇਨਸਾਨ ਤਾਂ ਉਹ ਵੀ ਆ, ਇਹ ਵੀ ਆ, ਧਰਤੀ ਤੇ ਤਾਂ ਉਹ ਵੀ ਪੈਦਾ ਹੋਏ ਨੇ, ਅਸੀਂ ਵੀ ਪੈਦਾ ਹੋਏ ਨੇ, ਸਾਡਾ ਹੱਕ ਬਣਦਾ ਸਾਰਾ ਕੁਛ।
ਬਿਲਕੁਲ ਬਿਲਕੁਲ ਬਿਲਕੁਲ।
ਜਾਂ ਅਸੀਂ ਵੋਟ ਤੇ ਪਛਿੰਦੇ ਆ, ਸਭ ਕੁਛ ਅਸੀਂ ਇਹਦੇ 'ਚ- ਹਾਂ, ਇਹਦੇ 'ਚ ਅਸੀਂ ਬਰਾਬਰ ਦੇ ਹੱਕਦਾਰ ਆ।
ਵੋਟ ਪਾਉਂਦੇ ਹੋ।
ਫਿਰ ਸਾਡੇ ਕਿੰਨੇ ਨੂੰ ਕਿਉਂ ਨਹੀਂ ਸਰਕਾਰ ਆ ਰਹੀ?
ਹਮ,
ਸਰਕਾਰ ਉੱਧਰ ਹੀ ਜਾ ਰਹੀ ਹੈ, ਨਾਲੇ ਦਾ ਇੰਨੇ ਇੰਨੇ ਉਹ ਨੇ ਤਨਖਾਹ ਲੈ ਰਹੇ ਨੇ। ਹੁਣ ਸਾਡੇ ਬਾਰੇ ਕੀ? ਸਾਡੇ ਵਾਲੇ ਤਾਂ ਉਹ ਵੀ ਸਾਡੇ ਤੋਂ ਖੋਹਣ ਨੂੰ ਫਿਰਦੇ ਨੇ। ਹੁਣ ਅੱਜ ਦੀ ਸਰਕਾਰ ਆਈ, ਇਹਨਾਂ ਦਾ ਜਮੇ ਬੇੜਾ ਗਰਕ ਕਰਤਾ। ਇਹ ਪਹਿਲਾਂ ਉਹ ਅਹ ਚੁਟਕਲੇ ਛੱਡੀ ਗਿਆ, ਮੈਂ ਐਂ ਕਰ ਦੂੰ, ਮੈਂ ਫਲਾਣਾ ਕਰ ਦੂੰ, ਢਿਮਕਾ ਕਰ ਦੂੰਗਾ, ਉਹ ਚੁਟਕਲੀ ਰਹਿ ਗਏ ਤੇ ਲਵੇ।
ਚਲੋ, ਕੁਝ ਹੋਰ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਅਸੀਂ ਐਦਾਂ ਵੀ ਪ੍ਰੋਬਲਮ ਦੇ ਵਿੱਚ ਆ?
ਸਰਕਾਰ ਨੂੰ ਇਹ ਕਹਿੰਦੇ ਆ ਵੀ ਮਾੜੇ ਮੋਟੇ ਸਾਡੀ ਕਣਕ ਹੋਰ ਵਧਾ ਦੇਵੇ ਤੇ ਬਾਕੀ ਸਾਡੀ ਜਿਹੜੀ ਪੈਨਸ਼ਨ ਆ ਉਹ ਪੰਜਾਹ ਸਾਲ ਦੀ ਚਾਹੀਦੀ ਆ ਬੁਢੇਪੇ ਦੀ।
ਠੀਕ ਹੈ।
ਮੈਂ ਆਇਆ ਫਿਰ ਹੁਣ।
ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਾ, ਸਾਡਾ ਤਾਂ ਸਮਾਂ ਲੰਘ ਗਿਆ ਹੁਣ, ਸਾਡਾ ਤਾਂ ਹੁਣ ਜਿਵੇਂ ਲੰਘ ਗਿਆ ਠੀਕ ਆ।
ਹਾਂਜੀ।
ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਜਿਹੜੇ ਸਾਡੇ ਬੱਚੇ ਨੇ ਮਾੜਾ ਮੋਟਾ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਕੋਈ ਨਾ ਕੋਈ ਰੁਜ਼ਗਾਰ ਮਿਲਣਾ ਚਾਹੀਦਾ ਉਹਨੂੰ। ਜਾਂ ਹੁਣ ਸਾਡਾ ਹੁਣ ਜਿਵੇਂ ਸਮਾਂ ਆ ਰਿਹਾ ਉਸ ਹਿਸਾਬ ਨਾਲ ਸਾਡਾ ਕੋਈ ਪੈਨਸ਼ਨ ਵਗੈਰਾ ਵੱਧ ਜੇ ਹੁਣ।
ਨਹੀਂ, ਮੈਂ ਦੇਖਿਆ ਗਿਆ ਜਿਵੇਂ ਮੈਂ ਇੱਥੇ ਦੇਖ ਰਿਹਾ ਗਾ, ਤੁਸੀਂ ਸਾਰੇ ਹਨਾ ਇੱਕ ਉਮਰ ਹੁੰਦੀ ਆ ਕੰਮ ਕਰਨ ਦੀ, ਉਹ ਉਮਰ ਜਿਵੇਂ ਆਪਾਂ ਕਹਤੇ ਲੰਘ ਹੀ ਚੁੱਕੀ ਹੈ ਤਕਰੀਬਨ।
ਹਾਂਜੀ ਹਾਂਜੀ,
ਤੁਸੀਂ ਵਜ਼ਨ ਦਾ ਕੰਮ ਜਾਂ ਹੋਰ ਕੰਮ ਹਨਾ, ਉਹ ਭਾਰੀ ਕੰਮ ਨਹੀਂ ਕਰ ਸਕਦੇ।
ਹੁੰਦਾ ਨਹੀਂ।
ਆਪਾਂ ਫਿਰ ਵੀ ਪਰਿਵਾਰ ਪਾਲਣ ਦੀ ਕੋਸ਼ਿਸ਼ ਕਰ ਰਹੇ ਹਾਂਗੇ।
ਹਾਂਜੀ ਹਾਂਜੀ,
ਤਾਂ ਮੈਂ ਉਹੀ ਜਾਣਨ ਦੀ ਕੋਸ਼ਿਸ਼ ਕਰ ਰਿਹਾ ਗਾ ਵੀ ਜਿਵੇਂ ਤੁਸੀਂ ਇੱਥੇ ਕੰਮ ਕਰਨ ਆਉਂਦੇ ਹੋ, ਉਮਰ ਏਜ ਹੋ ਚੁੱਕੀ ਹੈਗੀ, ਕਿ ਇੰਨਾ ਕੁ ਤੁਸੀਂ ਇੱਥੋਂ ਕਮਾ ਕੇ ਲੈ ਜਾਂਦੇ ਹੋਗੇ ਕਿ ਬਸ ਟਾਵਾਂ ਟੱਲੀ ਕੰਮ ਮਿਲ ਰਿਹਾ ਜੀ ਕੀ?
ਨਹੀਂ ਨਹੀਂ ਜੀ ਨਹੀਂ, ਇੱਥੋਂ ਕਿੱਥੋਂ ਕਮਾਇਆ ਜਾਂਦਾ? ਉਹਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਦਿਹਾੜੀ ਦਸ ਦਿਨਾਂ 'ਚ ਇੱਕੋ ਦਿਹਾੜੀ ਲੱਗਦੀ ਹੈ, ਬਾਕੀ ਦਿਹਾੜੀਆਂ ਨਹੀਂ ਲੱਗਦੇ ਹੈਗਾ। ਜੇ ਰੋਜ਼ ਸਾਨੂੰ ਕੰਮ ਮਿਲਿਆ ਫਿਰ ਤਾਂ ਕੀ ਅੰਤ ਹੈ। ਹੁਣ ਜਿਹੜਾ ਕੁਝ ਸਾਨੂੰ ਮਿਲਣਾ ਚਾਹੀਦਾ ਸੀ ਉਹ ਮਿਲ ਨਹੀਂ ਰਿਹਾ। ਕਹਿਣ ਦਾ ਮਤਲਬ ਇਹ ਹੈ, ਜਿਵੇਂ ਹੁਣ ਸਾਡੇ ਬੱਚੇ ਨੂੰ ਨੌਕਰੀਆਂ ਮਿਲ ਜਾਣ, ਜੇ ਇੱਕ ਬੱਚੇ ਨੂੰ ਪਰਿਵਾਰ 'ਚ ਨੌਕਰੀ ਮਿਲ ਜੇ ਤਾਂ ਸਾਰੇ ਟੱਬਰ ਦਾ ਗੁਜ਼ਾਰਾ ਹੁੰਦਾ।
ਅ, ਬੱਚੇ ਜਿਹੜੇ ਬੱਚੇ ਨੇ ਉਹ ਕੀ ਕੰਮ ਕਰਦੇ ਨੇ, ਮਤਲਬ ਪੜ੍ਹ ਰਹੇ ਨੇ, ਕਿੰਨੇ ਕੁ- ਕਿੰਨੀ ਕੁ ਪੜ੍ਹਾਈ ਕਰ ਚੁੱਕੇ?
ਪੜ੍ਹ ਚੁੱਕੇ ਨੇ ਕੋਈ ਦਸ ਗਿਆਰਾਂ ਬਾਰਾਂ ਇਸ ਤਰ੍ਹਾਂ ਪੜ੍ਹੇ ਹੋਏ ਨੇ ਬੱਚੇ।
ਹੂੰ।
ਹਾਂ, ਸਾਰੇ ਇਸ ਤਰ੍ਹਾਂ ਪੜ੍ਹੇ ਹੋਏ ਨੇ।
ਠੀਕ।
ਬਾਕੀ ਜਿਹੜਾ ਸਾਨੂੰ ਹੁਣ ਮਤਲਬ ਬੁੜੇ ਆਦਮੀ ਨੇ ਜਿਵੇਂ ਚ ਕੋਈ ਵੀ ਹੈ, ਇਹਨਾਂ ਨੂੰ ਮਤਲਬ ਪੈਨਸ਼ਨ ਵੱਧ ਜੇ ਜਾਂ ਇਹਨਾਂ ਨੂੰ ਕੋਈ ਨਾ ਕੋਈ ਦੇਖਭਾਲ, ਹਾਂ ਹਾਂ, ਪੈਨਸ਼ਨ ਵੱਧ ਜੇ ਤਾਂ ਹੀ ਗੁਜ਼ਾਰਾ ਹੋਊਗਾ।
ਮਤਲਬ ਬੁਢਾਪਾ ਪੈਨਸ਼ਨ ਵੱਧ ਜੇ।
ਹੁਣ ਅਸੀਂ ਊਂ ਤਾਂ ਕੁਝ ਕਰਨ ਜੋਗੇ ਨੇਗੇ, ਬੱਚੇ ਵਿਚਾਰੇ ਸਾਨੂੰ ਕਿੰਨਾ ਚਿਰ ਕਮਾਉਣਗੇ? ਆਖਰ ਨੂੰ ਉਹਨਾਂ ਵੀ ਆਪਦੇ ਬੱਚੇ ਪਾਲਣੇ ਨੇ, ਪੜ੍ਹਾਉਣੇ ਵੀ ਨੇ, ਲਿਖਾਉਣੇ ਵੀ ਨੇ। ਜਦ ਹੁਣ ਉਹਨਾਂ ਦੇ ਬੱਚੇ ਨਹੀਂ ਵਿਚਾਰਿਆਂ ਨੂੰ ਦੇਖਭਾਲ ਹੋਣੀ, ਸਾਨੂੰ ਕੀ ਖਵਾਉਣਗੇ ਉਹ? ਅੱਜ ਤਾਂ ਹੁਣ ਇਹੀ ਸੋਚਦਾ ਵੀ ਜਿੰਨਾ ਚੱਲਦਾ ਸਰੀਰ ਚਲਾਓ, ਨਹੀਂ ਬਾਕੀ ਜਾਂ ਬੈਠ ਕੇ ਫਿਰ ਰੱਬ ਰਾਖਾ।
ਫੇਰ ਤਾਂ ਕੋਈ ਹੈ ਹੀ ਨਹੀਂ।
ਦੇਖੋ ਜੀ, ਸਾਡੀ ਬੇਨਤੀ ਹੈ, ਮੇਰੀ ਸੁਣ ਲਓ ਗੱਲ, ਏਜ ਨੂੰ ਛੱਡੋ, ਉਮਰ ਨੂੰ ਛੱਡੋ। ਇੱਥੇ ਕਿ ਹੁਣ ਮੈਂ ਇਕੱਲਾ ਕਹਾਂ ਵੀ ਮੇਰੀ ਉਮਰ ਜ਼ਿਆਦੇ ਹੈ, ਮੈਂ ਤਾਂ ਇਹ ਗੱਲ ਕਹੂੰਗਾ ਸਾਰਿਆਂ ਨੂੰ ਵੀ ਜਿੰਨੇ ਇੱਥੇ ਬੰਦੇ ਨੇ, ਗੌਰਮੈਂਟ ਉਹਨਾਂ ਦੀ ਲਿਸਟ ਬਣਾਵੇ, ਸਾਰਿਆਂ ਨੂੰ ਪਿਲਸਣ ਤੌਰ ਤੇ ਚਾਹੇ ਕਿਵੇਂ ਵੀ ਲਾ ਲਓ, ਉਹ ਲਾ- ਲਾਗੂ ਕਰਨੀ ਚਾਹੀਦੀ ਹੈ। ਜਦ ਇੰਨੀ ਬੇਰੁਜ਼ਗਾਰੀ, ਹਾਂ, ਵੀ ਸਾਰਿਆਂ ਨੂੰ ਲੱਗਣੇ ਚਾਹੀਦੇ ਨੇ, ਉੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ।
ਵੀ ਜਿਹੜੇ ਕ- ਮਤਲਬ ਕੰਮ ਨਹੀਂ ਕਰ ਸਕ ਰਹੇ ਹਨਾ ਬਜ਼ੁਰਗ ਲੋਕ,
ਜੇ ਮੈਂ ਰੁਜ਼ਗਾਰ ਆ, ਮੇਰੇ ਨਾਲ ਦਾ ਭਾਈ ਚਾਹੇ ਛੋਟੀ ਉਮਰ 'ਚ ਹੈ, ਉਹ ਵੀ ਬੇਰੁਜ਼ਗਾਰ ਹੈ, ਹੈਗਾ ਨਾ ਵੀ। ਇਸ ਕਰਕੇ ਮੇਰੇ ਇਕੱਲੇ ਦੀ ਨਹੀਂ, ਮੈਨੂੰ ਮੈਂ ਇਹ ਗੱਲ ਕਹੂੰਗਾ ਵੀ ਸਭ ਦੀ ਲੱਗਣੀ ਚਾਹੀਦੀ ਹੈ। ਗੌਰਮੈਂਟ ਨੂੰ ਲਿਸਟ ਬਣਾਈ ਜਾਂਦੀ ਹੈ ਹਰ ਚੌਂਕ 'ਚ ਵੀ ਹਰ ਬੰਦੇ ਨੂੰ ਮਦਦ ਮਿਲੇ ਕੁਛ ਨਾ ਕੁਛ, ਚਲ ਕੁਛ ਫਿਰ ਰੁਜ਼ਗਾਰ ਮਿਲੇ, ਕੁਛ ਇਧਰੋਂ ਮਿਲ ਜੇ, ਬੰਦੇ ਦਾ ਮਾੜਾ ਮੋਟਾ ਰੁਜ਼ਗਾਰ ਉਹ ਬਣ ਬਣ ਜੇ, ਹਾਂਜੀ, ਖਰਚਾ ਚੱਲਣ ਲੱਗ ਜੇ।
ਸਰਕਾਰ ਨੂੰ ਸਾਰਾ ਪਤਾ ਹੁੰਦਾ ਹੈ, ਸਰਕਾਰ ਕੁਝ ਕਰ ਸਕਦੀ ਹੈ, ਸਰਕਾਰ ਨੂੰ ਸਾਰਾ ਪਤਾ ਹੈ, ਗਰੀਬਾਂ ਬਾਰੇ ਸਾਰਾ ਪਤਾ ਹੈ, ਪਰ ਜਿਹੜੀ ਚੀਜ਼ ਗਰੀਬ ਨੂੰ ਮਿਲਦੀ ਹੈ ਨਾ, ਉਹ ਮਿਲ ਨਹੀਂ ਰਹੀ।
ਹਾਂ, ਮਹਿੰਗਾਈ ਹੈ ਬਹੁਤ।
ਉਹ ਤਾਂ ਬੜੇ ਲੋਕ ਹੀ ਖਾ ਜਾਂਦੇ ਨੇ, ਕੁਝ ਅਫਸਰ ਖਾ ਜਾਂਦੇ ਨੇ, ਕੋਈ ਸਰਪੰਚ ਵਗੈਰਾ ਖਾ ਜਾਂਦੇ ਨੇ। ਗਰੀਬ ਤਾਂ ਉਹੀ ਵਿਹਲੇ ਦੇ ਵਿਹਲੇ ਨੇ। ਹੁਣ ਕ- ਘਰਾਂ ਦੇ ਭਰੋਸੇ ਦੇ ਰੱਖੇ ਨੇ, ਅਸੀਂ ਤੁਹਾਨੂੰ ਘਰ ਬਣਾ ਕੇ ਦੇਵਾਂਗੇ। ਕਿਹੜੇ ਨੂੰ ਘਰ ਬਣਾ ਕੇ ਦਿੱਤਾ ਹੈ? ਜਿਹੜੇ ਦਾ ਬਣਾਉਣਾ ਉਹਦਾ ਬਣਾਇਆ ਨਹੀਂਗਾ, ਜਿਹੜਾ ਦਾ ਨਹੀਂ ਬਣਾਉਣਾ ਉਹਦਾ ਬਣਾ ਤੇ। ਕਿਉਂ? ਉਹਨਾਂ ਨੂੰ ਜਿਹੜੇ ਤੱਕ ਮਤਲਬ ਹੈ, ਮਤਲਬ ਤਾਂ ਸਾਡੇ ਤੱਕ, ਵੋਟ ਤਾਂ ਸਾਡੀ ਵੀ ਹੈ, ਪਰ ਸਾਨੂੰ ਮਿਲ ਨਹੀਂ ਰਿਹਾ ਕੁਛ।
ਮਜ਼ਦੂਰ ਕੇ ਨਹੀਂ ਤਾਂ ਗਵਰਨਮੈਂਟ ਨੇ, ਚਾਹੇ ਕੋਈ ਵੀ ਗਵਰਨਮੈਂਟ, ਆਪਾਂ ਸੱਚੀ ਗੱਲ ਕਹਾਂਗੇ, ਦੇਖੇ ਹੀ ਨਹੀਂ ਹੈ।
ਅਸੀਂ।
ਗਵਰਨਮੈਂਟ ਕੋਈ ਵੀ ਆਈ ਹੈ, ਉਹਨਾਂ ਨੇ ਉੱਪਰਲਿਆਂ ਦੀ ਗੱਲ ਕਰੀ ਹੈ, ਅੱਜ ਤੱਕ ਮਜ਼ਦੂਰ ਦੀ ਕਿਸੇ ਨੇ ਦੇਖੇ ਨਹੀਂ ਵੀ ਮਜ਼ਦੂਰ ਵੀ ਕਿਤੇ ਹੈ। ਹਾਂਜੀ, ਗਰੀਬੀ ਦੂਰ ਕਰਦੇ ਕਰਦੇ ਗਰੀਬ ਹੀ ਦੂਰ ਹੋ ਗਏ, ਗਰੀਬੀ ਦੂਰ ਕਰਦੇ ਕਰਦੇ ਗਰੀਬ ਹੀ ਦੂਰ ਹੋ ਗਏ। ਇਸ ਕਰਕੇ ਬੇਰੁਜ਼ਗਾਰੀ ਬਹੁਤ ਹੈ, ਭੁੱਖਮਰੀ ਚੱਲ ਰਹੀ ਹੈ, ਕਿਸੇ ਨੇ ਆ ਕੇ ਸਾਡੀ ਸੁਣੀ ਨਹੀਂ ਹੈ ਜੀ ਵੀ ਸਾ- ਭੁ- ਭੁੱਖਮਰੀ ਚੱਲ ਰਹੀ ਹੈ, ਵੀ ਸਾਡਾ ਕੁਝ ਨਾ ਕੁਝ ਹੋਣਾ ਚਾਹੀਦਾ ਹਾਂ।
ਸੋ ਸੋ ਦੋਸਤੋ, ਇਹ ਸਨ ਜੋ ਚੌਂਕਾਂ ਦੇ ਵਿੱਚ ਮਜ਼ਦੂਰ ਬੈਠਦੇ ਨੇ, ਸਿਰਫ ਆਪਣੀ ਰੋਜੀ ਰੋਟੀ ਕਮਾਉਣ ਲਈ ਆਉਂਦੇ ਨੇ ਤੇ ਇੱਥੋਂ ਖਾਲੀ ਆਪ- ਹੱਥ ਵਾਪਸ ਚਲੇ ਜਾਂਦੇ ਨੇ। ਉਹਨਾਂ ਦਾ ਮੰਨਣਾ ਕਿ ਜਿੱਥੇ ਵੀ ਜਿੰਨੇ ਵੀ ਚੌਂਕ ਨੇ, ਜਿੱਥੇ ਵੀ ਇਹ ਮਜ਼ਦੂਰ ਭਰਾ ਸਾਡੇ ਬੈਠਦੇ ਨੇ, ਉਹਨਾਂ ਦੀ ਇੱਕ ਲਿਸਟ ਤਿਆਰ ਕੀਤੀ ਜਾਵੇ ਤੇ ਉਹਨਾਂ ਨੂੰ, ਕਿਉਂਕਿ ਉਹ ਅ, ਕੰਮ ਕਰਨ ਦੇ ਅਜੇ ਉਸ ਉਮਰ ਦੇ ਵਿੱਚ ਨਹੀਂ ਰਹੇ ਕਿ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰ ਸਕਣ। ਉਹ ਚਾਹੁੰਦੇ ਨੇ ਵੀ ਇਹ ਜਿੰਨੇ ਵੀ ਚੌਂਕਾਂ ਦੇ ਵਿੱਚ ਲ- ਮਜ਼ਦੂਰ ਭਰਾ ਬੈਠੇ ਨੇਗੇ, ਉਹਨਾਂ ਦੀ ਇੱਕ ਲਿਸਟ ਤਿਆਰ ਕੀਤੀ ਜਾਵੇ ਤੇ ਉਹਨਾਂ ਦਾ ਕੋਈ ਨਾ ਕੋਈ ਰੁਜ਼ਗਾਰ ਦਾ ਹੀਲਾ ਕੀਤਾ ਜਾਵੇ। ਮੈਂ ਜਗਸੀਰ, Mindmaze Media ਦੇ ਨਾਲ, ਧੰਨਵਾਦ।